ਜਿਹੜੀ ਮਿਹਨਤ ਕੀਤੀ ਜੱਸਣ ਨੇ, ਤੁਹਾਨੂੰ ਲੱਗਿਆ ਵੀ ਮੇਵਾ ਸਿੰਘ ਹੋਣਾ ਦੇ ਕਿਰਦਾਰ ਦੇ ਨਾਲ ਵਫਾ ਕਰ ਸਕੇ ਹੋ?
ਪਹਿਲਾਂ ਤਾਂ ਉਹਨਾਂ ਨੂੰ ਦਰਜਾ ਦੇਣਾ ਚਾਹੀਦਾ ਜੀ ਸ਼ਹੀਦੀ ਦਾ, ਜਿਹੜਾ ਅਜੇ ਤੱਕ ਕੋਈ ਨਹੀਂ।
ਅਜੇ ਤੱਕ ਸ਼ਰਧਾ ਨਹੀਂ ਮਿਲ
ਬਿਲਕੁਲ। ਜਿਹੜੇ ਕੈਨੇਡਾ ਤੋਂ ਆਏ ਆ, ਉਹ ਵੀ ਇਸ ਚੀਜ਼ ਦੀ ਜਦੋਜਹਿਦ ਕਰ ਰਹੇ ਆ ਕਿ ਇਹਨਾਂ ਨੂੰ ਸਟੇਟ ਸਟੇਟ ਗੌਰਮੈਂਟ ਤੇ ਸੈਂਟਰ ਗੌਰਮੈਂਟ ਜਿਹੜਾ ਸ਼ਹੀਦ ਦਾ ਦਰਜਾ ਦੇਵੇ।
ਤੇ ਓਬਜੈਕਸ਼ਨ ਕੀ ਹੈ, ਕਿਉਂ ਨਹੀਂ ਮਿਲ ਰਿਹਾ?
ਜਿਹੜੇ ਮੌਜੂਦ ਛੇਵੀਂ ਪੀੜ੍ਹੀ ਚੋਂ ਕੁਝ ਮੈਂਬਰ ਹੈਗੇ ਆ, ਸੱਤਵੀਂ ਚੋਂ ਵੀ ਹੈਗੇ ਆ, ਤੇ ਅੱਠਵੀਂ ਚੋਂ ਮੈਂ ਆ ਰਿਹਾ, ਤੇ ਨੌਵੀਂ ਚੋਂ ਸਾਡੇ ਗੜੀ ਬੱਚੇ ਨੇ।
ਹੂੰ ਹੂੰ ਹੂੰ
ਗੱਲ ਚੱਲਦੀ ਆ, ਜਿਹੜੇ ਬਜ਼ੁਰਗ ਸੀ, ਜਿਹੜੇ ਉਹ ਪੀੜ੍ਹੀ ਦਰ ਪੀੜ੍ਹੀ ਗਾਂਹ ਦੱਸਦੇ ਆ ਵੀ ਉਹ ਹਾਂਗਕਾਂਗ ਲੈ ਗਏ ਉਹਨਾਂ ਨੂੰ।
ਹੂੰ ਠੀਕ ਹੈ ਜੀ।
ਉੱਥੇ ਕੋਈ ਛੇ ਕੁ ਮਹੀਨੇ ਰਹੇ ਤੇ ਉੱਥੇ ਮੌਜੂਦ ਸੀ ਬੰਦੇ, ਕੋਈ ਗਿਣਤੀ ਦੇ ਸੀ, ਕੋਈ ਦੱਸਦੇ ਸੋਲਾਂ ਸੌ ਤੋਂ ਦੋ ਹਜ਼ਾਰ ਦੇ ਵਿੱਚ ਸੀ। ਤੇ ਉਹਨਾਂ ਦੇ ਵਿੱਚ ਹੀ ਇੱਕ ਬੇਲਾ ਸਿੰਘ ਨੂੰ ਵਾੜ ਕੇ ਤੇ ਇਹਨਾਂ ਨੂੰ ਪਾੜਨ ਦੀ ਕੋਸ਼ਿਸ਼ ਕੀਤੀ, ਪਾੜਿਆ।
ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਵੀ ਕਿਤੇ ਨਾ ਕਿਤੇ ਇਹ ਫਿਲਮਾਂ ਦੇ ਜ਼ਰੀਏ ਪੈਸਾ ਕਮਾਇਆ ਜਾਂਦਾ, ਕੀ ਸੋਚਦੇ ਹੋ?
ਹਿੰਦੁਸਤਾਨ ਦੀ ਆਜ਼ਾਦੀ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਰੋਲ ਸੀ।
ਹੂੰ
ਠੀਕ ਹੈ ਨਾ? ਪਹਿਲੇ ਪਹਿਲੇ ਉਹ ਸ਼ਹੀਦ ਹੋਏ ਜਿਨ੍ਹਾਂ ਨੇ ਫਾਂਸੀ ਦਾ ਰੱਸਾ ਚੁੰਮਿਆ ਆਜ਼ਾਦੀ ਵਾਸਤੇ।
ਬਿਲਕੁਲ।
ਠੀਕ ਹੈ, ਕੁਰਬਾਨੀਆਂ ਪੰਜਾਬੀ ਦਿੰਦੇ ਨੇ ਦੇਸ਼ ਵਾਸਤੇ, ਪਰ ਉਹਨਾਂ ਨੂੰ ਨਾ ਗਿਣਿਆ ਨਹੀਂ ਜਾਂਦਾ, ਕਿਉਂਕਿ ਜੁਝਾਰੂ ਲੋਕ ਨੇ, ਉਹ ਸਮਝਦੇ ਆ ਵੀ ਜੇ ਇਹਨਾਂ ਨੂੰ ਜ਼ਿਆਦਾ ਹਾਈਲਾਈਟ ਕਰਾਂਗੇ ਤੇ ਕੱਲ੍ਹ ਨੂੰ ਸਾਡੇ ਵਾਸਤੇ ਨਾ ਕਿਤੇ ਖਤਰਾ ਪੈਦਾ ਕਰ ਦੇਣ।
ਹੂੰ ਹੂੰ
ਬੱਚੇ ਵਾਲੇ, ਜੇ ਤੁਸੀਂ ਇੱਧਰ ਨੂੰ ਆਹ ਕੰਮ ਕਰ ਲਓ, ਮੇਰਾ ਕੋਈ ਗੱਲ ਨਹੀਂ, ਮੇਰਾ ਅੱਗੇ ਪਿੱਛੇ ਕੋਈ ਨਹੀਂ ਹੈਗਾ, ਮੈਂ ਮੈਨੂੰ ਇਸ ਬੰਨੇ ਜਾਣ ਦਿਓ।
ਹੂੰ
ਜਦੋਂ ਤੁਸੀਂ ਵੀ ਵੇਖੋਗੇ ਨਾ, ਦੇਖਿਓ ਉਹਨਾਂ ਦਾ ਕਿਰਦਾਰ ਕਿਸ ਤਰ੍ਹਾਂ ਉਹਨਾਂ ਨੇ ਨਿਭਾਇਆ।
ਹੂੰ
ਬਾਹਰ ਕੈਨੇਡਾ ਦੀ ਧਰਤੀ 'ਤੇ ਕਿ ਮੰਨ ਲਓ ਉੱਧਰੋਂ ਆਉਂਦੇ, ਮੰਨ ਲਓ ਬੱਚੇ, ਕਿਸੇ ਨੂੰ ਨਹੀਂ ਪਤਾ ਕਿ ਇੱਥੇ ਕੋਈ ਸ਼ਹੀਦ ਕੈਨੇਡਾ 'ਚ ਹੋਇਆ।
ਹੂੰ
ਕਿਸੇ ਨੂੰ ਇਹ ਗਾਂਹ ਦੀ ਸਿੱਖਿਆ ਹੈ ਕਿ ਬ- ਹੋ- ਹੋਣੀ ਚਾਹੀਦੀ, ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਜੀ।
ਹੂੰ ਸ਼ਹੀਦ Bhai Mewa Singh ਤੇ ਸ਼ਹੀਦ Bhai Mewa Singh ਹੋਣਾ ਦੀ ਜਿਹੜੀ ਅੰਸ ਬੰਸ ਚੱਲਦੀ ਆ ਰਹੀ ਹੈ, ਜਿਹੜਾ ਉਹਨਾਂ ਦੇ ਪਰਿਵਾਰਕ ਮੈਂਬਰ ਆ ਉਹ ਸਾਡੇ ਨਾਲ ਮੌਜੂਦ ਆ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਮੇਰੇ ਨਾਲ ਸ਼ਰਨ ਸਿੰਘ ਜੀ ਮੌਜੂਦ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਠੀਕ ਠਾਕ ਸਰ।
ਸੋ ਜੇ ਗੱਲ ਚੱਲਦੀ ਹੈ Komagata maru, Komagata maru film ਜਿਸ ਤਰੀਕੇ ਦੇ ਨਾਲ ਪਰਦੇ ਤੇ ਆਈ, ਦੁਨੀਆ ਭਰ ਦੇ ਵਿੱਚ ਇੱਕਦਮ ਮੇਵਾ ਸਿੰਘ ਮੇਵਾ ਸਿੰਘ ਯਾਨੀ ਭਾਈ ਮੇਵਾ ਸਿੰਘ ਉਹਨਾਂ ਦਾ ਨਾਮ ਜਿਹੜਾ ਵਾ ਉਹ ਬਹੁਤ ਸਾਰੇ ਲੋਕ ਜਿਹੜੇ ਇਤਿਹਾਸ ਦੇ ਵਿੱਚ ਨਹੀਂ ਸੀ ਜਾਣਦੇ ਜਾਂ ਛੋਟੇ ਬੱਚੇ ਸੀ ਜਾਂ ਪੀੜ੍ਹੀ ਸੀ ਨਵੀਂ, ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ Bhai Mewa Singh Lopoke ਵੀ ਇੱਕ ਇਤਿਹਾਸ ਦੇ ਵਿੱਚ ਸ਼ਹੀਦ ਹੋਇਆ।
ਜੀ। ਜੀ,
ਸੋ ਕਿੱਦਾਂ ਲੱਗਿਆ, ਤੁਸੀਂ ਉਹਨਾਂ ਦੇ ਪਰਿਵਾਰਿਕ ਮੈਂਬਰ ਹੋ?
ਬਹੁਤ ਸੋਹਣਾ ਲੱਗਾ ਜੀ। ਪਹਿਲਾਂ ਤਾਂ ਤੁਹਾਡਾ ਧੰਨਵਾਦ ਲੋਪੋਕੇ ਪਿੰਡ ਆਉਣ ਤੇ ਤੇ ਸਾਡੇ ਨਾਲ ਮਿਲਣ ਤੇ। ਮੈਂ ਉਹ ਮੂਵੀ ਵੇਖ ਕੇ ਆਇਆ, ਜੋ ਅਸੀਂ ਸੁਣਿਆ ਸੀ ਆਪਣੇ ਬਜ਼ੁਰਗਾਂ ਤੋਂ, ਜਿੰਨਾ ਜਿੰਨਾ ਅੱਗੇ ਪੀੜ੍ਹੀ ਦਰ ਪੀੜ੍ਹੀ ਗੱਲ ਚੱਲਦੀ ਰਹੀ ਆ, ਤਕਰੀਬਨ ਸਾਰੀ ਉਹ ਸਟੋਰੀ ਜਿਹੜੀ ਉਸ ਤਰ੍ਹਾਂ ਦੀ ਉਸ ਤਰ੍ਹਾਂ ਹੀ ਆ।
ਹੂੰ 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 ਜਿਹੜੀ ਮਿਹਨਤ ਕੀਤੀ ਜੱਸਣ ਨੇ, ਤੁਹਾਨੂੰ ਲੱਗਿਆ ਵੀ ਉਹ ਕਾਮਯਾਬ ਹੋ ਗਿਆ?
ਤੇ
ਹੁਣ ਮੇਵਾ ਸਿੰਘ ਹੋਣਾ ਦੇ ਕਿਰਦਾਰ ਦੇ ਨਾਲ ਵਫਾ ਕਰ ਸਕੇ ਹੋ?
ਬਿਲ ਬਿਲਕੁਲ ਜੀ, ਬਿਲਕੁਲ। ਮੈਨੂੰ ਤਾਂ ਲੱਗਦਾ ਕਿ ਜਿਸ ਤਰ੍ਹਾਂ ਨਾਲ ਨੜਿਨਵੇਂ ਪਰਸੈਂਟ ਸੌ ਪਰਸੈਂਟ ਕੀਤੀ ਹੋਵੇ।
ਹੂੰ ਆ ਸਵਾਲ ਇਹ ਲੋਕ ਜਾਣਨਾ ਚਾਹੁੰਦੇ ਆ ਕਿ ਤੁਹਾਡੀ ਇਸ ਟਾਈਮ ਜਿਹੜੀ ਕਿੰਨਵੀਂ ਪੀੜ੍ਹੀ ਚੱਲ ਰਹੀ ਆ, ਮੇਵਾ ਸਿੰਘ ਹੋਣਾ ਦੀ ਪੀੜ੍ਹੀ ਆ ਜਾਂ ਉਹਨਾਂ ਦੇ ਜਿਹੜੇ ਕੋਈ ਨਾਲ?
ਜੀ। ਮੇਵਾ ਸਿੰਘ ਹੁਣੀ ਦੋ ਭਾਈ ਸੀ ਜੀ।
ਜੀ।
ਸਾਹਿਬ ਮੇਵਾ ਸਿੰਘ ਜੀ ਦੇ ਅਨਮੈਰਿਡ ਜਿਹੜੇ ਉਹ ਸ਼ਹੀਦੀ ਪਾ ਗਏ, ਤੇ ਜਿਹੜੇ ਉਹਨਾਂ ਦੇ ਦੂਜੇ ਭਾਈ ਦੇਵਾ ਸਿੰਘ ਸੀ, ਉਹ ਜਿਹੜੀ ਉਹਨਾਂ ਦੀ ਜਿਹੜੀ ਪੀੜ੍ਹੀ ਦਰ ਪੀੜ੍ਹੀ ਆ, ਉਹ ਅਸੀਂ ਚੱਲਦੇ ਪਏ ਆ।
ਜੀ ਜੀ।
ਇਸ ਵੇਲੇ ਜਿਹੜੇ ਮੌਜੂਦ ਛੇਵੀਂ ਪੀੜ੍ਹੀ ਚੋਂ ਕੁਛ ਮੈਂਬਰ ਹੈਗੇ ਆ, ਸੱਤਵੀਂ ਚੋਂ ਵੀ ਹੈਗੇ ਆ, ਤੇ ਅੱਠਵੀਂ ਚੋਂ ਮੈਂ ਆ ਰਿਹਾ, ਤੇ ਨੌਵੀਂ ਚੋਂ ਸਾਡੇ ਗੜੀ ਬੱਚੇ ਨੇ।
ਹੂੰ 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 ਅੱਛਾ ਜੀ।
ਹਾਂਜੀ, ਨੌ ਤੇ ਚਾਰ ਪੀੜ੍ਹੀਆਂ ਚੱਲ ਰਹੀਆਂ, ਛੇਵੀਂ, ਸੱਤਵੀਂ, ਅੱਠਵੀਂ ਤੇ ਨੌਵੀਂ।
ਉੱਨੀ ਸੌ ਅਠਾਰਾਂ ਸੌ ਇਕਿਆਸੀ ਦੇ ਵਿੱਚ shaheed mewa Singh ਜੀ ਦਾ ਜਨਮ ਹੁੰਦਾ।
ਜੀ ਜੀ।
ਤੇ ਉਹ ਫਿਰ ਕਿੰਨੀ ਉਮਰ ਦੇ ਵਿੱਚ ਜਿਹੜੇ ਆ ਉਹ ਬਾਹਰ ਚਲੇ ਜਾਂਦੇ ਆ?
ਉਹ ਤਕਰੀਬਨ ਦੱਸਦੇ ਆ ਕਿ ਪੱਚੀ ਕੁ ਸਾਲ ਦੀ ਏਜ ਸੀ ਜਦੋਂ ਇੱਥੋਂ ਕਿਸ ਕੋਈ ਬੰਦੇ ਆਏ ਇੱਕ ਦੋ, ਉਹ ਕਿਸ ਤਰ੍ਹਾਂ ਉਹਨਾਂ ਦੇ ਅਟੈਚ ਸੀ, ਉਹ ਇੱਥੋਂ ਨੂੰ ਲੈ ਗਏ।
ਹੂੰ ਹੂੰ
ਉਹਨੂੰ ਅੱਗੇ ਜਿਹੜੀ ਗੱਲ ਚੱਲਦੀ ਆ, ਜਿਹੜੇ ਬਜ਼ੁਰਗ ਸੀ, ਜਿਹੜੇ ਉਹ ਪੀੜ੍ਹੀ ਦਰ ਪੀੜ੍ਹੀ ਗਾਂਹ ਦੱਸਦੇ ਆ ਵੀ ਉਹ ਹਾਂਗਕਾਂਗ ਲੈ ਗਏ ਉਹਨਾਂ ਨੂੰ।
ਹੂੰ ਠੀਕ ਹੈ ਜੀ।
ਉੱਥੇ ਕੋਈ ਛੇ ਕੁ ਮਹੀਨੇ ਰਹੇ, ਉੱਥੋਂ ਫਿਰ ਉਹਨਾਂ ਪ੍ਰਬੰਧ ਕਰਕੇ ਹਾਂਗਕਾਂਗ ਤੋਂ ਉਹਨਾਂ ਨੂੰ ਕੈਨੇਡਾ ਭੇਜਿਆ।
ਅੱਛਾ, ਹਾਂਗਕਾਂਗ ਤੋਂ ਫਿਰ ਉਹ ਅੱਗੇ ਰਸਤੇ ਜਿਹੜੇ ਆ ਉਹ ਗਏ ਕੈ- ਕੈਨੇਡਾ ਦੇ ਵਿੱਚ।
ਹਾਂਜੀ,
ਕਿੰਨੀ ਕਿਹੜੀ ਸੰਨ ਦੇ ਵਿੱਚ ਉੱਥੇ ਪਹੁੰਚ ਗਏ ਸੀ?
ਉਹ ਉੱਨੀ ਸੌ ਛੇ ਦੇ ਵਿੱਚ,
ਮਤਲਬ ਤਕਰੀਬਨ ਸਵਾ ਸੌ ਸਾਲ ਪਹਿਲਾਂ ਤਕਰੀਬਨ ਤਕਰੀਬਨ।
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ।
ਅੱਜ ਜੇ ਆਪਾਂ ਜਹਾਜ਼ਾਂ 'ਚ ਬਹਿ ਕੇ ਕੈਨੇਡਾ ਦਾ ਸਫ਼ਰ ਕਰ ਰਹੇ ਹਾਂ, ਅਮਰੀਕਾ ਦਾ ਸਫ਼ਰ ਕਰ ਰਹੇ ਹਾਂ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਉਹਨਾਂ ਸ਼ਹੀਦਾਂ, ਉਹਨਾਂ ਜਿਹੜੇ ਸਾਡੇ ਬਜ਼ੁਰਗ ਸੀ, ਉਹਨਾਂ ਦੀਆਂ ਸ਼ਹਾਦਤਾਂ ਦੇ ਬਦੌਲਤ ਹੀ ਅੱਜ ਇੰਨਾ ਸੁਖਾਲਾ ਸਫ਼ਰ ਹੋ ਪਾਇਆ?
ਬਿਲਕੁਲ ਜੀ, ਜਿਹੜੀ ਮੂਵੀ ਨੂੰ ਨਾਮ ਦਿੱਤਾ ਗਿਆ Guru ਨਾਮ Nanak Jahaz, ਉਹਦੀ ਸਟੋਰੀ ਸਾਰੀ ਇਸੇ ਤੇ ਆ।
ਹੂੰ
ਤੇ ਉਸ ਜਹਾਜ਼ ਨੂੰ ਬੰਨੇ ਲਾਉਣ ਵਾਸਤੇ, ਉਹਨਾਂ ਦਾ ਪ੍ਰਬੰਧ ਕਰਨ ਵਾਸਤੇ, ਉਹ ਲੜਾਈ ਲੜਦਿਆਂ ਲੜਦਿਆਂ ਹੀ ਤੇ ਇਹ ਗੱਲ ਇੱਧਰ ਨੂੰ ਗਈ।
ਹੂੰ
ਜਦੋਂ ਹੌਪਕਿੰਸਨ ਨੇ ਵੀ ਉੱਥੇ ਮੌਜੂਦ ਸੀ ਬੰਦੇ, ਕੋਈ ਗਿਣਤੀ ਦੇ ਸੀ, ਕੋਈ ਦੱਸਦੇ ਸੋਲਾਂ ਸੌ ਤੋਂ ਦੋ ਹਜ਼ਾਰ ਦੇ ਵਿੱਚ ਸੀ, ਤੇ ਉਹਨਾਂ ਦੇ ਵਿੱਚ ਹੀ ਇੱਕ ਬੇਲਾ ਸਿੰਘ ਨੂੰ ਵਾੜ ਕੇ ਤੇ ਇਹਨਾਂ ਨੂੰ ਪਾੜਨ ਦੀ ਕੋਸ਼ਿਸ਼ ਕੀਤੀ, ਪਾਇਆ, ਲੜਾਈ ਕੀਤੀ, ਕਤਲ ਹੋਏ, ਜਿਹਦਾ ਬਦਲਾ ਲਿਆ ਇਹਨਾਂ ਨੇ।
ਹੂੰ ਇੰਨਾ ਜਜ਼ਬਾ ਇੰਨੀ ਛੋਟੀ ਉਮਰ ਦੇ ਵਿੱਚ, ਅਜੇ ਜਵਾਨ ਸੀਗੇ ਪਰ ਦੇਸ਼ ਲਈ ਜਜ਼ਬਾ ਇੰਨਾ ਸੀ। ਕਿਵੇਂ ਲੱਗਾ ਫਿਲਮ ਦੇਖ ਕੇ ਤੁਹਾਨੂੰ?
ਬਿਲ ਫਿਲਮ 'ਚ ਵੀ ਜਿਸ ਤਰ੍ਹਾਂ ਨਾਲ ਸਟੋਰੀ ਵਿਖਾਈ ਆ ਨਾ, ਜਿਸ ਤਰ੍ਹਾਂ ਭਾਗ ਸਿੰਘ ਉਹਨਾਂ ਦੇ ਬੱਚੇ ਆ ਦੋ, ਉਹਨਾਂ ਦੀ ਮਿਸਿਸ ਜਿਹੜੀ ਆ ਉਹ ਪਹਿਲਾਂ ਸ਼ਾਇਦ ਸ਼ਹੀਦ ਹੋ ਗਈ ਸੀ, ਤੇ ਉਹ ਉਹਨਾਂ ਨੂੰ ਕਹਿੰਦੇ ਪ੍ਰੈਫਰੈਂਸ ਦਿੰਦੇ ਵੀ ਤੁਸੀਂ ਬਾਲ ਬੱਚੇ ਵਾਲੇ ਜੇ, ਤੁਸੀਂ ਇੱਧਰ ਨੂੰ ਆਹ ਕੰਮ ਕਰ ਲਓ, ਮੇਰਾ ਕੋਈ ਗੱਲ ਨਹੀਂ, ਮੇਰਾ ਅੱਗੇ ਪਿੱਛੇ ਕੋਈ ਨਹੀਂ ਹੈਗਾ, ਮੈਂ ਮੈਨੂੰ ਇਸ ਬੰਨੇ ਜਾਣ ਦਿਓ।
ਹੂੰ ਹੂੰ
ਜਦੋਂ ਤੁਸੀਂ ਵੀ ਵੇਖੋਗੇ ਨਾ, ਦੇਖਿਓ ਉਹਨਾਂ ਦਾ ਕਿਰਦਾਰ ਕਿਸ ਤਰ੍ਹਾਂ ਉਹਨਾਂ ਨੇ ਨਿਭਾਇਆ।
ਹੂੰ ਪੰਜਾਬ ਦੇ ਵਿੱਚ ਵੱਡੇ ਪਰਦੇ ਤੇ ਪੂਰੇ ਵਿਸ਼ਵ ਨੂੰ ਜਿਹੜੇ ਪੰਜਾਬ ਦੇ ਮਾਣਮੱਤੇ ਇਤਿਹਾਸ ਬਾਰੇ ਫਿਲਮਾਂ ਜਿਹੜੀਆਂ ਹੁਣ ਬਣਨੀਆਂ ਸ਼ੁਰੂ ਹੋਈਆਂ, ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਵੀ ਕਿਤੇ ਨਾ ਕਿਤੇ ਇਹ ਫਿਲਮਾਂ ਦੇ ਜ਼ਰੀਏ ਪੈਸਾ ਕਮਾਇਆ ਜਾਂਦਾ। ਕੀ ਸੋਚਦੇ ਹੋ ਤੁਸੀਂ, ਸ਼ਹੀਦਾਂ ਦੇ ਵਾਰਿਸ ਹੋ?
ਨਹੀਂ, ਪੈਸਾ ਕਮਾਉਣਾ ਇੱਕ ਅਲੱਗ ਚੀਜ਼ ਆ, ਪਰ ਦੇਖੋ ਉਹਨਾਂ ਦੀ ਹਿਸਟਰੀ ਲੱਭਣਾ, ਉਹਨਾਂ ਦਾ ਕਿਰਦਾਰ ਕਿਸ ਤਰ੍ਹਾਂ ਦਾ ਸੀ, ਕਿਸ ਤਰ੍ਹਾਂ ਦੇ ਉਹ ਸੀ, ਕਿਸ ਤਰ੍ਹਾਂ ਦਾ ਉਹਨਾਂ ਦੇ ਵਿੱਚ ਜਜ਼ਬਾ ਸੀ, ਸਾਰੀ ਮਿਹਨਤ ਕੀਤੀ ਨਾ, ਮਿਹਨਤ ਕਰਕੇ ਉਹਨਾਂ ਨੂੰ ਲੋਕਾਂ ਦੇ ਸਾਹਮਣੇ ਰੱਖਿਆ ਵੀ ਤੁਹਾਡਾ ਇਤਿਹਾਸ ਕੀ ਆ ਪੁਰਾਣਾ, ਠੀਕ ਹੈ ਨਾ, ਸਿੱਖ ਕੌਮ ਦਾ ਇਤਿਹਾਸ ਕੀ ਆ।
ਹੂੰ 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 ਹੂੰ
ਠੀਕ ਹੈ, ਪੈਸੇ ਕਮਾਉਣੇ ਇੱਕ ਅਲੱਗ ਚੀਜ਼ ਆ, ਉਹ ਹਰ ਬੰਦਾ ਪੈਸੇ ਲਈ ਵੀ ਕਰਦਾ ਵਾ, ਇਹ ਨਹੀਂ ਕਿ ਪੈਸੇ ਲਈ ਨਹੀਂ ਕਰਦਾ, ਪਰ ਜਿਸ ਤਰ੍ਹਾਂ ਉਹ ਵੱਡੇ ਪਰਦੇ ਤੇ ਹੁਣ ਆਏ ਆ, ਜਿਸ ਤਰ੍ਹਾਂ ਬੱਚੇ ਦੇਖਣਗੇ ਉਹ ਸਟੋਰੀ ਇਹਨਾਂ ਦੇ ਫੀਡ ਹੋਈ ਨਹੀਂ।
ਹੂੰ ਹੂੰ
ਜਿਸ ਤਰ੍ਹਾਂ ਅਸੀਂ ਸੁਣਦੇ ਸੁਣਦੇ, ਸਾਨੂੰ ਸੁਣਦੇ ਨੂੰ ਚਲੋ ਹੋਸ਼ ਸੰਭਾਲਿਆ ਨੂੰ ਸਾਨੂੰ ਤੀਹ ਸਾਲ ਹੋ ਗਏ ਹੋਣਗੇ, ਪੈਂਤੀ ਹੋ ਗਏ ਆ, ਪਰ ਕਈ ਗੱਲਾਂ ਹੈਗੀਆਂ ਸਲਿੱਪ ਕਰਦੀਆਂ, ਪਰ ਜਦੋਂ ਅਸੀਂ ਹੁਣ ਪਰਦੇ ਤੇ ਦੇਖ ਲਿਆ ਨਾ, ਉਹ ਬੜੀ ਮਾਈਂਡ ਦੇ ਵਿੱਚ ਸੈੱਟ ਹੋਣੀਆਂ।
ਹੂੰ
ਠੀਕ ਹੈ ਨਾ? ਇਸ ਕਰਕੇ ਉਹ ਕੋਈ ਵੀ ਗੱਲਾਂ ਕਰੀਏ ਅਲੱਗ ਗੱਲ ਹੁੰਦੀ ਆ।
ਹਾਂ, ਰਾਜਨੀਤੀ ਨੇ ਤੁਹਾਨੂੰ ਲੱਗਦਾ ਸ਼ਹੀਦਾਂ ਦੀਆਂ ਜਿਹੜੀਆਂ ਗਾਥਾਵਾਂ, ਜਿਹੜੀ ਕਹਾਣੀਆਂ ਤੇ ਫਿਲਮਾਂ ਬਣਨੀਆਂ ਚਾਹੀਦੀਆਂ?
ਕੰਮ ਕਰ ਬਿਲਕੁਲ ਬਣਨੇ ਚਾਹੀਦੇ ਜੀ। ਇੱਥੋਂ ਸਾਨੂੰ ਕੀ ਲੱਭਦਾ ਹੈ ਕਿ ਹਿੰਦੁਸਤਾਨ ਦੀ ਆਜ਼ਾਦੀ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਰੋਲ ਸੀ, ਠੀਕ ਹੈ ਨਾ?
ਹੂੰ
ਪਹਿਲੇ ਪਹਿਲੇ ਉਹ ਸ਼ਹੀਦ ਹੋਏ ਜਿਨ੍ਹਾਂ ਨੇ ਫਾਂਸੀ ਦਾ ਰੱਸਾ ਚੁੰਮਿਆ ਆਜ਼ਾਦੀ ਵਾਸਤੇ, ਠੀਕ ਹੈ।
ਬਿਲਕੁਲ।
ਅੱਜ ਇਹ ਕੈਨੇਡਾ ਦੀ ਧਰਤੀ ਤੇ ਸਾਡੇ ਹਿੰਦੁਸਤਾਨੀ, ਪੰਜਾਬੀ ਜਾਂ ਹੋਰ ਮੁਲਕਾਂ ਦੇ ਲੋਕ ਨੇ, ਜਿਹਦੇ 'ਚ ਅਸੀਂ ਵੀ ਆ, ਸਾਡੇ ਬੱਚੇ ਵੀ ਆ, ਪਰ ਇਸੇ ਚੀਜ਼ ਦੀ ਲੜਾਈ ਸੀ ਉੱਥੇ। ਉਹ ਕਹਿੰਦੇ ਸੀ ਇਹਨਾਂ ਨੂੰ ਕੈਨੇਡਾ ਨਹੀਂ ਆਉਣ ਦੇਣਾ, ਜਿਹੜੇ ਆਏ ਆ ਇਹਨਾਂ ਨੂੰ ਨੱਪ ਕੇ ਰੱਖੋ, ਇਹਨਾਂ ਨੂੰ ਇੱਥੋਂ ਕੱਢੋ, ਕਿਉਂਕਿ ਬ੍ਰਿਟਿਸ਼ ਜਿਹੜੀ ਹਕੂਮਤ ਸੀ ਉਹਦਾ ਹਿੰਦੁਸਤਾਨ ਤੇ ਵੀ ਰਾਜ ਸੀ ਤੇ ਕੈਨੇਡਾ ਤੇ ਵੀ ਰਾਜ ਸੀ।
ਹੂੰ ਇਹ ਸ਼ਹੀਦ Bhai Mewa Singh ਦੇ ਨਾਂ ਤੇ ਇਹ ਗਰਾਊਂਡ ਆ, ਇਹ ਜਿਹੜਾ ਸਟੇਡੀਅਮ ਆ, ਇਹ ਸ਼ਹੀਦ Bhai Mewa Singh ਦੇ ਨਾਂ ਤੇ। ਇੱਕ ਮੈਂ ਨਾ ਥੋੜੀ ਤਸਵੀਰ ਜ਼ਰੂਰ ਦਿਖਾ ਦਾਂਗਾ। ਤੇ ਇਹਦੇ ਨਾਲ ਹੀ ਇੱਥੇ ਜੇ ਕਹਿ ਦਈਏ ਤੇ ਐਲੀਮੈਂਟਰੀ ਸਕੂਲ ਵੀ ਸ਼ਹੀਦ Bhai Mewa Singh ਦੇ ਨਾਂ ਤੇ ਬਣਾਇਆ ਗਿਆ, senior secondary school ਵੀ ਆ ਉਹਨਾਂ ਦੇ ਨਾਂ ਤੇ, ਠੀਕ ਹੈ।
Senior secondary school ਵੀ। ਹਾਂਜੀ ਹਾਂਜੀ
ਤੇ ਜੇ ਗੱਲ ਕਰਦੇ ਹਾਂ ਰਾਜਨੀਤੀ ਪਾਰਟੀਆਂ ਦੀ ਜਾਂ ਪੰਜਾਬ ਦੀ ਜਿਹੜੀ ਆਪਣੀਆਂ ਰਾਜਨੀਤਿਕ ਪਾਰਟੀਆਂ, ਸ਼ਹੀਦ Bhai Mewa Singh ਦੀ ਕੁਰਬਾਨੀ ਦੇ ਮੁਤਾਬਕ ਕੀ ਉਹਨਾਂ ਦੀ ਜਿਹੜੀ ਸ਼ਹਾਦਤ ਆ ਉਹਦਾ ਮੁੱਲ ਤਾਂ ਕੋਈ ਨਹੀਂ ਦੇ ਸਕਦਾ, ਸ਼ਾਇਦ ਉਹਨੂੰ ਕੋਈ ਇਸ ਤਰੀਕੇ ਨਾਲ ਆਪਾਂ ਲਿਮਿਟ ਨਹੀਂ ਕਰ ਸਕਦੇ, ਪਰ ਕੀ ਵਾਕਈ ਇਨਸਾਫ ਕਰ ਸਕੀਆਂ ਪਾਰਟੀਆਂ ਉਹਨਾਂ ਦੇ ਨਾਂ ਤੇ ਜਿਸ ਤਰੀਕੇ ਨਾਲ ਲੋਪੋਕੇ ਦਾ ਜਾਂ ਆਪਾਂ ਇਹ ਕਹਿ ਦਈਏ ਕਿ Bhai Mewa Singh Lopoke ਦਾ ਜਿਹੜਾ ਵਿਕਾਸ ਉਹ ਹੋ ਪਾਇਆ ਜਾਂ ਉਹਨਾਂ ਨੂੰ ਉਹਨਾਂ ਦਾ ਨਾਮ ਮਿਲ ਪਾਇਆ?
ਜੀ ਜੀ। ਨਹੀਂ ਨਹੀਂ, ਇੱਥੇ ਆ ਜਿਹੜਾ ਸਟੇਡੀਅਮ ਹੈ ਜਿੱਥੇ ਆਪਾਂ ਖੜ੍ਹੇ ਹਾਂ, ਇਹ ਇੱਕ ਜ਼ਮੀਨ ਸੀ ਪੰਚਾਇਤ ਦੀ, ਜਿਹਦੇ 'ਚ ਸੈਵਨਟੀ ਫੋਰ ਦੇ ਵਿੱਚ ਦੱਸਦੇ ਆ, ਕਿਉਂਕਿ ਮੇਰਾ ਸੈਵਨਟੀ ਸਿਕਸ ਦਾ ਬਰਥ ਆ, ਸੈਵਨਟੀ ਫੋਰ 'ਚ ਕਹਿੰਦੇ ਸਟਾਰਟ ਕੀਤਾ।
ਹੂੰ
ਅਤੇ ਇਹ ਆਪਣੇ ਲੈਵਲ 'ਤੇ ਚਲੋ ਲੀਡਰਾਂ ਨੂੰ ਵੀ ਬੁਲਾਉਂਦੇ ਰਹੇ, ਅਸੀਂ ਵੀ ਦੇਖਦੇ ਰਹੇ ਜਦੋਂ ਅਸੀਂ ਜਵਾਨ ਹੋਏ ਅਤੇ ਆਉਂਦੇ ਸੀ, ਅਨਾਉਂਸ ਕਰਕੇ ਚਲੇ ਜਾਂਦੇ, ਦਿੰਦਾ ਕੋਈ ਕੁਛ ਨਹੀਂ ਸੀ। ਫਿਰ ਉਸ ਤੋਂ ਬਾਅਦ ਸਰਪੰਚੀ ਲੈਵਲ 'ਤੇ ਥੋੜ੍ਹੀ ਡਿਵੈਲਪਮੈਂਟ ਹੋਈ, ਫਿਰ ਲੋਕਲ ਐਮ ਐਲ ਏ ਬਣੇ, ਉਹਨਾਂ ਨੇ ਸਟੇਡੀਅਮ ਥੋੜ੍ਹਾ ਬਣਾਇਆ।
ਹੂੰ ਹੂੰ
ਹੁਣ ਪਿਛਲੀ ਸਰਕਾਰ ਜਿਹੜੀ ਲੰਘ ਕੇ ਗਈ ਆ, ਉਹਨਾਂ ਨੇ ਵੀ ਥੋੜ੍ਹਾ ਕੰਮ ਕਰਾਇਆ, ਕੁਛ ਪੈਸੇ ਪਹਿਲੇ ਪਏ ਸੀ ਅਤੇ ਸਟੇਡੀਅਮ ਵਧੀਆ ਬਣ ਗਿਆ।
ਹੂੰ ਕੀ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਇੱਥੇ ਘਾਟ ਲੱਗ ਰਹੀ ਹੈ ਜਿਹੜੀਆਂ ਸ਼ਹੀਦ Bhai Mewa Singh ਦੇ ਨਾਂ ਤੇ ਸਮਰਪਿਤ ਕੀਤੀ ਜਾ ਸਕਦੇ? ਮਤਲਬ
ਪਹਿਲਾਂ ਤਾਂ ਉਹਨਾਂ ਨੂੰ ਦਰਜਾ ਦੇਣਾ ਚਾਹੀਦਾ ਸੀ ਸ਼ਹੀਦੀ ਦਾ, ਜਿਹੜਾ ਅਜੇ ਤੱਕ ਕੋਈ ਨਹੀਂ।
ਅਜੇ ਤੱਕ ਸ਼ਰਧਾ ਨਹੀਂ ਮਿਲਿਆ
ਬਿਲਕੁਲ ਜਿਹੜੇ ਕੈਨੇਡਾ ਤੋਂ ਆਏ ਆ ਉਹ ਵੀ ਇਸ ਚੀਜ਼ ਦੀ ਜਦੋਜਹਿਦ ਕਰ ਰਹੇ ਆ ਕਿ ਇਹਨਾਂ ਨੂੰ ਸਟੇਟ ਸਟੇਟ ਗੌਰਮੈਂਟ ਅਤੇ ਸੈਂਟਰ ਗੌਰਮੈਂਟ ਜਿਹੜਾ ਸ਼ਹੀਦ ਦਾ ਦਰਜਾ ਦੇਵੇ।
ਤੇ ਓਬਜੈਕਸ਼ਨ ਕੀ ਹੈ, ਕਿਉਂ ਨਹੀਂ ਮਿਲ ਰਿਹਾ? ਕੀ
ਕੁਛ ਵੀ ਨਹੀਂ, ਉਹ ਤੁਸੀਂ ਦੇਖ ਹੀ ਲਓ। ਇਹਨਾਂ ਤੋਂ ਬਾਅਦ ਜਿਹੜੇ ਸ਼ਹੀਦ ਹੋਏ, ਸ਼ਹੀਦ ਭਗਤ ਸਿੰਘ ਬਾਰੇ ਤੁਸੀਂ ਜਾਣਦੇ ਹੋ ਕਿ ਇਹਨਾਂ ਦਰਜਾ ਦਿੱਤਾ?
ਹੂੰ ਹੂੰ ਬਸ ਉਹ ਕਿਤਾਬਾਂ ਤੇ ਸ਼ਹੀਦ ਲਿਖਿਆ ਜਾਂਦਾ,
ਨਹੀਂ ਦਿੱਤਾ। ਕਿਤਾਬਾਂ ਤੇ ਸ਼ਹੀਦ ਲਿਖਿਆ ਗਿਆ।
ਇਹ ਤਰਾਸਦੀ ਹੈ ਸਾਡੀ।
ਬਿਲਕੁਲ ਬਿਲਕੁਲ, ਬਹੁਤ ਵੱਡੀ ਤਰ੍ਹਾਂ ਪੰਜਾਬ ਵਾਸਤੇ ਤਾਂ ਬਹੁਤ ਵੱਡੀ ਆ। ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀ ਦਿੰਦੇ ਨੇ ਦੇਸ਼ ਵਾਸਤੇ, ਪਰ ਉਹਨਾਂ ਨੂੰ ਨਾ ਗਿਣਿਆ ਨਹੀਂ ਜਾਂਦਾ, ਕਿਉਂਕਿ ਜੁਝਾਰੂ ਲੋਕ ਨੇ, ਉਹ ਸਮਝਦੇ ਆ ਵੀ ਜੇ ਇਹਨਾਂ ਨੂੰ ਜ਼ਿਆਦਾ ਹਾਈਲਾਈਟ ਕਰਾਂਗੇ ਤੇ ਕੱਲ੍ਹ ਨੂੰ ਸਾਡੇ ਵਾਸਤੇ ਨਾ ਕਿਤੇ ਖਤਰਾ ਪੈਦਾ ਕਰ ਦੇਣ।
ਹੂੰ ਹੂੰ
ਪਰ ਨਹੀਂ, ਦੇਸ਼ ਭਗਤਾਂ ਦੀ ਕੌਮ ਹੈ, ਇਹੋ ਜਿਹੀ ਗੱਲ ਨਹੀਂ ਕੋਈ ਹੈਗੀ। ਉਹਨਾਂ ਦੇ ਮਨ 'ਚ ਘਰ ਕਰ ਚੁੱਕੀ ਜਿਹੜੀ ਨਿਕਲ ਨਹੀਂ ਰਹੀ।
ਹੂੰ ਆ ਤੁਹਾਡੇ ਆਉਣ ਵਾਲੀ ਜਿਹੜੇ ਤੁਹਾਡੀ ਪੀੜ੍ਹੀ ਆ, ਜਿਹੜੇ ਤੁਹਾਡੇ ਬੱਚੇ ਆ, ਪੁੱਛਦੇ ਤਾਂ ਹੋਣਗੇ ਮੇਵਾ ਸਿੰਘ ਬਾਰੇ, ਫਿਰ ਉਹਨਾਂ ਨੂੰ ਦੱਸਦੇ ਉਹਨਾਂ ਬਾਰੇ, ਉਹਨਾਂ ਦੇ ਪੜਦਾਦਿਆਂ, ਮਤਲਬ ਉਹਨਾਂ ਦੇ ਮਾਣ ਮੱਤੇ ਇਤਿਹਾਸ ਬਾਰੇ, ਉਹਨਾਂ ਦੇ ਜਿਹੜੇ ਵਡੇਰਿਆਂ ਨੇ ਕਿੱਦਾਂ
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਜਦੋਂ ਤੁਸੀਂ ਇੰਟਰਵਿਊ ਲੈਣ ਆਏ ਹੋ, ਜਿਹਨੂੰ ਤੁਸੀਂ ਇਹਨੂੰ ਰਿਲੀਜ਼ ਕਰੋਗੇ, ਮੈਂ ਆਪਣੇ ਬੱਚਿਆਂ ਨੂੰ ਪਾਉਂਦਾ, ਜਿਹੜੇ ਬਾਕੀ ਮੇਰੇ ਫੈਮਿਲੀ ਦੇ ਮੈਂਬਰ ਬਾਹਰ ਨੇ, ਉਹ ਫਿਰ ਸਾਰਿਆਂ ਨੂੰ ਦੱਸਦੇ ਵੀ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰ ਮੈਂਬਰਾਂ ਨੂੰ ਉੱਥੇ ਫਿਰ ਜਿਹੜਾ ਵੈਨਕੂਵਰ ਦੇ ਗੁਰਦੁਆਰਾ ਸਾਹਿਬ ਹੈ ਉੱਥੇ ਬੁਲਾ ਕੇ ਤੇ ਜਿਹੜਾ ਕੋਈ ਲਾਗੇ ਆ ਜਾਂ ਕਰ ਸਕਦਾ ਜਾ ਸਕਦਾ, ਫਿਰ ਉਹ ਵਿਸ਼ੇਸ਼ ਸਨਮਾਨ ਦਿੰਦੇ ਉਹਨਾਂ ਨੂੰ ਵੀ ਤੁਸੀਂ ਉਹਨਾਂ ਦੇ ਪਰਿਵਾਰ ਜੋ ਉਹਨਾਂ ਦਾ ਖੂਨ ਜੀ, ਉਹ ਬਹੁਤ ਕਰਦੇ ਆ।
ਬਾਹਰ ਰਹਿੰਦੇ। ਹੂੰ ਹੂੰ
ਪਿੱਛੇ ਆਏ ਵੀ ਸੀ ਕੈਨੇਡਾ ਤੋਂ ਮੇਰੇ ਕੋਲ, ਚਾਰ ਪੰਜ ਸਾਲ ਪਹਿਲਾਂ ਆਏ ਸੀ।
ਹੂੰ
ਉਹ ਕਹਿੰਦੇ ਸੀ ਕਿ ਅਸੀਂ ਕਰਨਾ ਚਾਹੁੰਦੇ ਹਾਂ ਕੋਈ, ਅਸੀਂ ਕਿਹਾ ਤੁਸੀਂ ਕਰੋ ਸਟਾਰਟ, ਅਸੀਂ ਤੁਹਾਡਾ ਸਾਥ ਦੇਵਾਂਗੇ, ਤੁਸੀਂ ਸਾਡਾ ਸਾਥ ਦਿਓ।
ਪਿਛਲੇ ਸੌ ਸਾਲ ਦੀ ਗੱਲ ਕਰੀਏ, ਸਵਾ ਸੌ ਸਾਲ ਦੀ ਗੱਲ ਕਰੀਏ, ਕਦੇ ਰਾਜ ਪੱਧਰੀ ਸਮਾਗਮ ਹੋਇਆ ਹੋਵੇ, ਕਦੇ ਸ਼ਹੀਦ Bhai Mewa Singh ਦੇ ਨਾਂ ਤੇ ਕੋਈ ਰਾਜ ਪੱਧਰੀ ਸਮਾਗਮ ਹੋ ਸਕਿਆ ਇੱਥੇ ਕੋਈ?
ਰਾਜ ਪੱਧਰੀ ਇਹ ਹੈ ਕਿ ਜਦੋਂ ਟੂਰਨਾਮੈਂਟ ਜਦੋਂ ਚੱਲਦਾ ਸੀ, ਹਰ ਸਾਲ ਦੀ ਤਰ੍ਹਾਂ ਹੁੰਦਾ ਸੀ, ਉਦੋਂ ਉਦੋਂ ਉਸ ਮੌਕੇ ਦੀਆਂ ਸਰਕਾਰਾਂ ਦੇ ਮੰਤਰੀ, ਮੁੱਖ ਮੰਤਰੀ ਵੀ ਆਉਂਦੇ ਰਹੇ।
ਹੂੰ ਹੂੰ
ਬੇਅੰਤ ਸਿੰਘ ਦੇ ਟਾਈਮ 'ਤੇ ਬੇਅੰਤ ਸਿੰਘ ਖੁਦ ਵੀ ਆਏ ਸੀ ਇੱਥੇ, ਪਰ ਉਹੀ ਗੱਲਾਂ ਕਰ ਜਾਂਦੇ ਆ, ਦਿੰਦੇ ਕੁਛ ਨਹੀਂ, ਠੀਕ ਹੈ ਨਾ।
ਹੂੰ ਹੂੰ
ਤੇ ਉਹ ਇਹ ਸ਼ਾਇਦ ਕਿਲ੍ਹਾ ਰਾਏਪੁਰ ਤੋਂ ਬਾਅਦ ਇੱਕ ਟਾਈਮ ਇਹੋ ਜਿਹਾ ਆਇਆ ਵੀ ਸੈਕਿੰਡ ਜਿਹੜੇ ਗੇਮਾਂ ਸੀ ਪੰਜਾਬ ਦੇ ਵਿੱਚ, ਸ਼ਹੀਦ ਮੇਵਾ ਸਿੰਘ ਸਟੇਡੀਅਮ ਤੇ ਸ਼ਹੀਦ ਮੇਵਾ ਸਿੰਘ ਦੇ ਨਾਮ 'ਤੇ ਦੂਜੇ ਨੰਬਰ 'ਤੇ ਖੇਡਾਂ ਹੁੰਦੀਆਂ ਸੀ।
ਹੂੰ
ਪਰ ਹੌਲੀ ਹੌਲੀ ਉਹ ਸਾਰਾ ਕੁਛ, ਕਿਉਂਕਿ ਸਾਡੀ ਜਿਹੜੀ ਬੈਲਟ ਆ ਇੰਨੀ ਅਮੀਰ ਨਹੀਂ ਆ, ਜ਼ਮੀਨਾਂ ਥੋੜ੍ਹੀਆਂ ਨੇ, ਠੀਕ ਹੈ ਨਾ, ਫਿਰ ਵੀ ਤਿਨਕਾ ਤਿਨਕਾ ਇਕੱਠਾ ਕਰਕੇ ਸਭ ਕਰਦੇ, ਪਰ ਉਹ ਤੋਂ ਬਾਅਦ ਮਹਿੰਗਾਈ ਜ਼ਿਆਦਾ ਵੀ, ਸਾਰੇ ਖਰਚੇ ਵੱਧ ਗਏ, ਅਫੋਰਡ ਨਹੀਂ ਕਰ ਪਾਏ ਲੋਕ।
ਹੂੰ ਹੂੰ ਬਾਰਡਰ ਏਰੀਆ। ਹੂੰ ਹੂੰ
ਹੁਣ ਅਸੀਂ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਸਾਡਾ ਵੀ ਸਾਥ ਦਿਓ, ਆਪਣੇ ਬੱਚਿਆਂ ਨੂੰ ਕਵਾਂਗੇ, ਫਿਰ ਕਰਾਂਗੇ ਸਟਾਰਟ, ਪਰਮਾਤਮਾ ਕਰੇ ਵੀ ਉਹਨਾਂ ਦੇ ਨਾਂ 'ਤੇ ਹੀ ਮੇਲਾ ਕਰਾ ਸਕਿਆ ਕਰੀਏ।
ਹੂੰ SGPC ਕਦੇ ਉਹਦੇ ਸਨਮਾਨਿਤ ਕੀਤਾ ਹੋਵੇ ਜਾਂ ਉਹਨਾਂ ਦੀ ਕੋਈ ਫੋਟੋ ਲੱਗੀ ਹੋਵੇ ਸ਼ਹੀਦ Bhai Mewa Singh ਉਹਨਾਂ ਦੀ ਯਾਦਗਾਰ, SGPC ਵੱਲੋਂ ਕਦੇ ਅਪਰੋਚ ਹੋਈ, ਕਦੇ ਤੁਹਾਡੇ ਪਰਿਵਾਰ ਵੱਲੋਂ ਕੋਈ ਅਪਰੋਚ ਕੀਤੀ ਹੋਵੇ?
ਨਹੀਂ, ਅਜੇ ਤੱਕ ਤੇ ਨਹੀਂ ਉੱਥੇ, ਨਹੀਂ ਅਜੇ ਤੱਕ ਨਹੀਂ, ਨਹੀਂ ਅਸੀਂ ਵੀ ਨਹੀਂ ਅਪਰੋਚ ਕੀਤੀ। ਅਸੀਂ ਐਵੇਂ ਝੂਠ ਬੋਲੀਏ, ਕਿਉਂਕਿ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿ ਉਹ ਸ਼ਹੀਦ ਨੇ, ਉਹਨਾਂ ਨੂੰ ਜਿਹੜਾ ਮਾਣ ਸਾਰੇ ਦਿੰਦੇ ਆ, ਕਿਤੇ ਸਾਡੇ ਅੱਗੇ ਆਉਣ ਕਰਕੇ, ਕਿਉਂਕਿ ਥੋੜ੍ਹਾ ਜਿਹਾ ਰਾਜਨੀਤੀ 'ਚ ਸੰਬੰਧ ਰੱਖਣ ਕਰਕੇ ਅਸੀਂ ਕਹਿੰਦੇ ਵੀ ਥੋੜ੍ਹਾ ਜਿਹਾ ਅੱਗੇ ਅਸੀਂ ਆਵਾਂਗੇ, ਇਹਨਾਂ ਦੇ ਕਿਤੇ ਇਹ ਨਾ ਹੋਵੇ ਬਾਕੀ ਪੈਰ ਖਿੱਚਣ, ਹੈ ਨਾ।
ਹੂੰ
ਉਹਨਾਂ ਦਾ ਸਨਮਾਨ ਸਾਰੇ ਕਰਦੇ ਰਹਿਣ, ਇਸ ਕਰਕੇ ਅਸੀਂ ਇਸ ਚੀਜ਼ 'ਤੇ ਬਹੁਤ ਸਾਇਲੈਂਟ ਚੱਲਦੇ ਹਾਂ।
ਹੂੰ ਮੈਂ ਰਾਜਨੀਤੀ ਨਹੀਂ ਹੋਣੀ ਚਾਹੀਦੀ ਹੈ ਨਾ, ਸ਼ਹੀਦਾਂ ਦੇ ਨਾਂ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਰਾਜਨੀਤੀ ਨਹੀਂ ਹੋਣੀ, ਬਿਲਕੁਲ ਜੀ, ਬਿਲਕੁਲ ਨਹੀਂ ਹੋਣੀ ਚਾਹੀਦੀ।
ਕਿ ਜਿਹੜੇ ਦੇਖਣ ਵਾਲੇ ਨੌਜਵਾਨ ਆ, ਸ਼ਾਇਦ ਕਿਤੇ ਨਾ ਕਿਤੇ ਆਪਣੇ ਇਤਿਹਾਸ ਤੋਂ, ਆਪਣੇ ਵਿਰਸੇ ਤੋਂ ਦੂਰ ਹੁੰਦੇ ਜਾ ਰਹੇ, ਕੀ ਕਹਿਣਾ ਚਾਹੋਗੇ?
ਇਹੀ ਹੋਣਾ ਚਾਹੀਦਾ ਜੀ, ਸਰਕਾਰਾਂ ਨੂੰ ਵੀ ਕਰਨਾ ਚਾਹੀਦਾ ਅਤੇ ਥੱਲੜੇ ਲੈਵਲ 'ਤੇ ਪੰਚਾਇਤਾਂ, ਜ਼ਿਲ੍ਹੇ ਲੈਵਲ 'ਤੇ ਸਾਰਿਆਂ ਨੂੰ ਜਾਗਰੂਕ ਰੱਖਣਾ ਚਾਹੀਦਾ ਵੀ ਤੁਹਾਡਾ ਇਹ ਇਤਿਹਾਸ ਆ, ਇਹਦੇ ਨਾਲ ਜੁੜ ਕੇ ਰਹੋ। ਕਿਉਂਕਿ ਜਿਸ ਤਰ੍ਹਾਂ ਸਾਡੀ ਜਨਰੇਸ਼ਨ ਬਾਹਰ ਦੇ ਮੁਲਕਾਂ 'ਚ ਜਾਣਾ ਚਾਲੂ ਕਰਤਾ ਵਾ ਜਾਂ ਚਲੇ ਗਏ ਨੇ ਬਹੁਤ ਜ਼ਿਆਦਾ ਲੋਕ, ਸਾਨੂੰ ਆਪਣੇ ਬੱਚਿਆਂ ਨੂੰ ਇਹ ਕਿਹਾ ਕਿ ਨਹੀਂ ਭਈ ਸਾਲ ਬਾਅਦ ਵਾਰੀ ਨਾਲ ਜੇ ਦੋ ਦੋ ਬੱਚੇ ਮੇਰੇ ਤੋਂ, ਮੈਂ ਕਿਹਾ ਵਾਰੀ ਨਾਲ ਇੱਕ ਜਣਾ ਦੇ ਸਾਲ ਬਾਅਦ ਇੱਥੇ ਆਓ, ਮਹੀਨਾ ਦੋ ਮਹੀਨੇ ਸਾਡੇ ਤੋਂ ਰਹੋ, ਅਸੀਂ ਤੁਹਾਨੂੰ ਦਿਖਾਵਾਂਗੇ ਸਾਰਾ ਸਿਸਟਮ ਕਲਚਰ ਸਾਰਾ, ਉਹਨਾਂ ਨਾਲ ਜੁੜੇ ਰਹੋ।
ਹੂੰ ਹੂੰ
ਭਾਵੇਂ ਕਿ ਉਹ ਇੱਥੋਂ ਪਲੱਸ ਟੂ ਤੱਕ ਜਾਂ ਉਸ ਤੋਂ ਵੱਧ ਅਗਲੀ ਵਿੱਦਿਆ ਵੀ ਇੱਥੋਂ ਲੈ ਕੇ ਗਏ ਨੇ।
ਹੂੰ ਜੀ ਬਿਲਕੁਲ। ਸ਼ਹੀਦ Bhai Mewa Singh, ਕਿੱਦਾਂ ਮਹਿਸੂਸ ਹੁੰਦਾ ਉਹਨਾਂ ਦਾ ਨਾਂ ਜਦੋਂ ਦੁਨੀਆ ਅਪਰੋਚ ਕਰਦੀ ਤੁਹਾਡੇ ਪਿੰਡ 'ਚ ਆ ਕੇ?
ਬਹੁਤ ਬਹੁਤ ਵਧੀਆ ਭਾਈ ਸ਼ਹੀਦ ਮੇਵਾ ਸਿੰਘ ਜੀ ਦੇ।
ਹੂੰ
ਇੱਥੇ ਪਹਿਲਾਂ ਸਟੇਡੀਅਮ ਹੁੰਦੇ ਰਹੇ ਆ, ਹੁਣ ਕੋਈ ਮੇਲਾ ਹੁੰਦਾ ਨਹੀਂ ਜੀ ਇੱਥੇ।
ਪਹਿਲਾਂ ਹੁਣ ਨਾ ਕੋਈ ਇੱਥੇ ਸ਼ਹੀਦ Mewa Singh ਦੇ ਨਾਂ 'ਤੇ ਮੇਨ ਮੈਂ ਗੱਲ ਕਹਿੰਦਾ ਕਿ ਇੱਕ ਤੇ ਮੰਨ ਲਓ ਇੱਥੇ ਕਲੱਬ ਵੀ ਹੋਣਾ ਚਾਹੀਦਾ, ਕੋਈ ਨਹੀਂ ਇਹੋ ਜਿਹੀ ਇਹਨਾਂ ਕੁਛ ਕੀਤਾ ਸਰਕਾਰਾਂ ਨੇ ਪਹਿਲੀਆਂ।
ਹੂੰ ਹੂੰ
ਸਾਨੂੰ ਮਾਣ ਇੱਕ ਇਹ ਮਹਿਸੂਸ ਹੁੰਦਾ ਕਿ ਸਾਡੇ ਪਿੰਡ ਦੇ ਸ਼ਹੀਦ Mewa Singh ਸ਼ਹੀਦ ਹੋਏ ਬਾਹਰ ਕੈਨੇਡਾ ਦੀ ਧਰਤੀ 'ਤੇ, ਕਿ ਮੰਨ ਲਓ ਉੱਧਰੋਂ ਆਉਂਦੇ ਮੰਨ ਲਓ ਬੱਚੇ ਕਿਸੇ ਨੂੰ ਨਹੀਂ ਪਤਾ ਕਿ ਇੱਥੇ ਕੋਈ ਸ਼ਹੀਦ ਕੈਨੇਡਾ 'ਚ ਹੋਇਆ, ਕਿਸੇ ਨੂੰ ਇਹ ਗਾਂਹ ਦੀ ਸਿੱਖਿਆ ਹੈ ਕਿ ਬ- ਹੋ- ਹੋਣੀ ਚਾਹੀਦੀ, ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਜੀ।
ਹੂੰ ਹੂੰ ਬਿਲਕੁਲ।
ਹਾਂਜੀ।
ਸੋ ਆਖਰ ਮੈਂ ਇਹੀ ਗੱਲ ਕਹੂੰਗਾ ਕਿ ਬੇਸ਼ੱਕ ਅਸੀਂ ਸਟੇਡੀਅਮ ਦੇ ਵਿੱਚ ਖੜੇ ਹਾਂ, ਬੇਸ਼ੱਕ ਸਕੂਲ ਦਾ ਨਾਮ ਹੀ ਸ਼ਹੀਦ Bhai Mewa Singh ਦੇ ਨਾਂ ਤੇ, ਪਰ ਕਿਤੇ ਨਾ ਕਿਤੇ ਰੋਸ ਵੀ ਜ਼ਰੂਰ ਹੈਗਾ ਥੋੜਾ ਜਿਹਾ ਕਿ ਕਿਤੇ ਨਾ ਕਿਤੇ ਉਹ ਸਹੂਲਤਾਂ ਪਿੰਡ ਵਾਸੀਆਂ ਨੂੰ ਜਾਂ ਪਿੰਡ ਵਾਸੀਆਂ ਨੂੰ ਨਹੀਂ, ਉਸ ਸ਼ਹੀਦ ਨੂੰ ਆਪਾਂ ਇੱਕ ਸ਼ਰਧਾਂਜਲੀ ਕਹਿ ਸਕਦੇ ਹਾਂ, ਕਿਉਂਕਿ ਜਿਨ੍ਹਾਂ ਨੇ ਦੇਸ਼ ਲਈ, ਕੌਮ ਲਈ, ਪੰਜਾਬ ਲਈ, ਮਨੁੱਖਤਾ ਲਈ ਇੱਕ ਬੜੀ ਵੱਡੀ ਜਿਹੜੀ ਆ ਉਹ ਕੁਰਬਾਨੀ ਕੀਤੀ। ਕਿਉਂਕਿ ਨਸਲ ਭੇਦ ਦਾ ਵਿਤਕਰਾ ਕੋਈ ਛੋਟਾ ਨਸ ਜਿਹੜਾ ਵਾ ਵਿਤਕਰਾ ਨਹੀਂ ਮੰਨਿਆ ਜਾਂਦਾ। ਜੇ ਅੱਜ ਆਪਾਂ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ ਜਹਾਜ਼ਾਂ 'ਚ ਬੈਠ ਕੇ ਸਫ਼ਰ ਕਰ ਰਹੇ ਹਾਂ ਤਾਂ ਸ਼ਾਇਦ ਉਹਨਾਂ ਸਾਡੇ ਵਡੇਰਿਆਂ ਦੀ ਕੋਸ਼ਿਸ਼ਾਂ ਸਦਕਾ ਹੀ ਕਰ ਰਹੇ ਹਾਂ, ਜਿੱਦਾਂ ਨੂੰ ਕਦੇ ਨਸਲ ਵਿਤਕਰੇ ਦੇ ਨਾਲ ਬਹੁਤ ਹੀ ਅਛੂਤ ਅਤੇ ਬਿਲਕੁਲ ਜਿਹੜਾ ਵਾ ਅਯੋਗ ਮੰਨਿਆ ਜਾਂਦਾ ਸੀ, ਨੌਕਰੀਆਂ ਦੇ ਵਿੱਚ, ਰਹਿਣ ਸਹਿਣ ਦੇ ਵਿੱਚ ਵਿਤਕਰਾ ਕੀਤਾ ਜਾਂਦਾ ਸੀ। ਸੋ ਤੁਹਾਨੂੰ ਇਹ ਗੱਲਬਾਤ ਕਿੱਦਾਂ ਲੱਗੀ, ਤੁਸੀਂ ਆਪਣੀ ਜਿਹੜੀ ਰਾਏ ਜ਼ਰੂਰ ਕਮੈਂਟਾਂ ਦੇ ਵਿੱਚ ਸਾਡੇ ਤੱਕ ਭੇਜ ਸਕਦੇ ਹੋ। ਸੋ ਮੈਂ ਧੰਨਵਾਦ ਕਰਾਂਗਾ, ਬਹੁਤ ਬਹੁਤ ਸ਼ੁਕਰੀਆ ਸ਼ਰਨ ਜੀ, ਤੁਸੀਂ ਸਮਾਂ ਦਿੱਤਾ ਤੇ ਬਹੁਤ ਬਹੁਤ ਧੰਨਵਾਦ, ਕਿਉਂਕਿ ਸਾਨੂੰ ਵੀ ਦਰਸ਼ਨ ਹੋਏ ਉਹਨਾਂ ਦੀ ਪੀੜ੍ਹੀ ਦੇ।
ਤੁਹਾਡਾ ਵੀ ਧੰਨਵਾਦ ਜੀ ਬਹੁਤ ਬਹੁਤ, ਤੁਹਾਡਾ ਵੀ ਧੰਨਵਾਦ ਜੀ ਬਹੁਤ ਬਹੁਤ ਜਿਹੜੇ ਤੁਸੀਂ ਇੱਥੇ ਆਣ ਕੇ।
ਤੇ ਸ਼ੁਕਰੀਆ ਵੀਰ ਜੀ, ਤੁਸੀਂ ਵੀ ਸਮੇਂ ਕੱਢਿਆ, ਸ਼ੁਕਰੀਆ, ਧੰਨਵਾਦ ਜੀ। ਸੋ ਲਗਾਤਾਰ ਹੋਰ ਗੱਲਬਾਤਾਂ ਜਿਹੜੀਆਂ ਸ਼ਹੀਦਾਂ ਦੇ ਨਾਂ ਤੇ ਆ ਜਿਹੜੀਆਂ ਗਾਥਾਵਾਂ ਵਾ ਉਹ ਵੀ ਚੱਲਦੀਆਂ ਰਹਿਣਗੀਆਂ, ਕਹਾਣੀਆਂ ਵੀ ਚੱਲਦੀਆਂ ਰਹਿਣਗੀਆਂ। ਸੋ ਕੋਸ਼ਿਸ਼ ਰਹੂਗੀ ਆਉਣ ਵਾਲੇ ਸਮੇਂ 'ਚ ਹੋਰ ਜਿਹੜੀਆਂ ਕਹਾਣੀਆਂ ਵਾ ਸ਼ਹੀਦਾਂ ਦੀਆਂ, ਯੋਧਿਆਂ ਦੀਆਂ, ਗਦਰੀ ਬਾਬਿਆਂ ਦੀਆਂ ਤੇ ਪੰਜਾਬ ਦੇ ਉਹਨਾਂ ਵਾਰਸਾਂ ਦੀਆਂ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਜੁੜੇ ਰਹੋ Punjab Air ਦੇ ਨਾਲ। ਧੰਨਵਾਦ।